ਦਾ ਇੱਧਰਲੀ ਸਾਈਡ ਦਾ ਯਾਰ, ਰਾਜਤਾਲ ਵਾਲੀ ਸਾਈਡ ਦਾ ਜੀਵਨ ਗੱਗੋ ਬੂਹੇ ਦਾ ਕਦੋਂ?
ਕੱਖ ਹੁੰਦਾ ਕੌਣ? ਨਹੀਂ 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 ਨਹੀਂ, ਗੱਗੂ ਬੂਏ ਦਾ ਹੀ ਆ ਜੀਵਨ, ਤਿੰਨ ਚਾਰ ਪਲੇਅਰ ਗੱਗੂ ਬੂਏ ਦੇ, ਇੱਕ ਦੁੱਲਾ, ਇੱਕ ਜੀਵਨ, ਠੀਕ ਆ। ਉਹ ਬੰਦੇ ਨੇ ਪਿਛਲੇ ਸਾਲ ਕੋਈ ਥਾਂ ਮਿਲਿਆ ਸੀ ਨਾ, ਉਦੋਂ ਉਹਦੀ ਬਾਂਹ ਟੁੱਟੀ, ਤੇ ਹੁਣ ਉਹ ਬੰਦਾ ਵੇਖਦਾ ਦੁਬਾਰਾ ਫੇਰ ਮਿਹਨਤ ਕਰਕੇ ਤੇ ਕੱਲ ਕਿੱਡੀਆਂ ਉਹ ਵਧੀਆ, ਸਾਰੇ ਮੈਚ ਹੀ ਵਧੀਆ ਖੇਡਣ ਦਿਆ, ਕੱਢ ਕੇ ਵੇਖਿਓ।
ਨਹੀਂ, ਵਧੀਆ ਖੇਡਦਾ।
ਸਾਰੇ ਸਾਰੇ ਵਧੀਆ ਜਾਓ।
ਉਹ ਦਿਨ ਖਾੜੇ ਖੇਡਿਆ ਨਾ ਤਾਬੇ ਵੱਲੋਂ ਤੇ ਕਿੰਨੀਆਂ ਸੋਹਣੀਆਂ ਕੌਡੀਆਂ ਪਾ ਗਿਆ ਉਹ।
ਉਹ ਵੀ ਵਧੀਆ।
ਸਰੀਰ ਬੜਾ ਸੋਹਣਾ ਬਣਾ ਲਿਆ ਉਹਨਾਂ ਨੇ।
ਹਾਂ, ਹਾਂ, ਮਿਹਨਤ ਹੈਗੀ।
ਮਿਹਨਤ ਕਰਦਾ ਬਹੁਤ ਬੰਦਾ ਉਹਦਾ, ਮਿਹਨਤ ਉਹਦਾ ਸਰੀਰ ਬਣਦਾ ਬਣਦਾ ਪਾਣੀ ਆ ਗਿਆ।
ਉਹ ਵੇਖ ਲਓ, ਨਹੀਂ ਤੇ ਬੰਦਾ ਆਖੇ ਯਾਰ ਮੇਰਾ ਅੰਗ ਟੁੱਟ ਗਿਆ, ਨਹੀਂ ਤੇ ਕੋਈ ਆ ਇੱਥੋਂ ਟੁੱਟੀ ਸੀ ਸਾਰੀ ਬਾਂਹ ਉਹਦੀ, ਤੇ ਵੇਲਾ ਮਾਰ।
ਹਾਂ,
ਇਹ ਬੰਦਾ ਨਾ ਗਰਾਊਂਡ ਦਾ ਨਾਂ ਕਹਿਣਾ ਜ਼ਰੂਰੀ ਪਾਵੇ, ਇਹ ਗਰਾਊਂਡ ਭਾਲਦੇ ਨੇ ਜੋ
ਉਹ ਖਹਿਰਾ ਹੀ ਸੱਚ ਉਹਦਾ ਪਿੰਡ ਯਾਰ ਆ, ਖਾਰਾ।
ਜੀਵਨ ਖਹਿਰਿਆਂ ਵਾਲਾ ਕਈ ਕਈ ਜਾਂਦੇ ਉੱਥੋਂ ਦਾ
ਹਾਂ, ਖਾਰਾ ਖਾਰਾ, ਹਾਂ, ਖਾਰਾ ਖਾਰਾ।
ਚਲੋ ਇਹ ਕਰਕੇ ਆਖਣੇ ਵੀ ਗਰਾਊਂਡ ਭਾਲਦੇ ਤੇ ਨਾ।
ਆ ਜਿਹੜਾ ਰਾਜਤਾਲ ਲੱਗ ਨਹੀਂ ਖਹਿਰਾ, ਉੱਥੋਂ ਦਾ ਹੈ।
ਹਾਂ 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 ਹੂੰ
ਆ ਮੈਂ ਸ਼ਹਿਰ ਗਿਆ ਹਾਂ, ਉਹਦੇ ਵੀਰਾਂ ਭਰਾਵਾਂ ਨੇ ਪੀਜੇ ਖਵਾ ਦੇ, ਤੁਰਿਆ ਨਹੀਂ ਜਾਂਦਾ, ਬਸ ਇੱਧਰ ਸ਼ਹਿਰ ਹੀ ਸਹੀ।
ਹਾਂ, ਸੈਰ ਹੀ ਸਹੀ, ਇਹ ਤੇ ਗੱਲ ਹੈਗੀ।
ਕੋਈ ਨਾ ਕੋਈ ਬੰਦਾ ਕਰੂਗਾ, ਗਰਾਊਂਡ ਨਾ ਛੱਡੇ, ਇਹ ਤੁਰਿਆ ਆਵੇ। ਜਿੱਦਣ ਇਹਨੇ ਭਲ ਦੇਤੀ ਨਾ ਬੰਦੇ ਨੂੰ, ਇੱਕ ਕੋਚ ਦਾ ਤੇ ਸਿਰ ਤੇ ਹੱਥ ਬੜੀ ਦਵਾ ਹੁੰਦੀ ਆ, ਮਾਂ ਪਿਓ ਤੋਂ ਬਿਨਾ ਨਹੀਂ ਬੰਦਾ ਗਾਂਹ ਵੱਧ ਸਕਦਾ।
ਹੂੰ,
ਸਹੀ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਤੇਰੀ।
ਕਿਉਂ ਉਸਤਾਦ ਨੇ ਅੰਦਰੋਂ ਕਹਿਣਾ, ਕਿਉਂ ਇਹਨੂੰ ਇਹ ਕੋਚ ਉਸਤਾਦ ਨੂੰ ਇਹ ਚੀਜ਼ ਹੁੰਦੀ ਕਿ ਮੇਰਾ ਪੁ- ਪੁੱਤ ਖੇਡਿਆ, ਚੇਲਾ ਖੇਡਿਆ, ਇੱਕੋ ਗੱਲ ਆ।
ਹੂੰ, ਇੱਕੋ ਗੱਲ, ਬਿਲਕੁਲ।
ਇਹਦਾ ਦੂਣਾ ਤੇ ਨਾਲ ਦਿਲ ਵਧਣਾ ਨਾ, ਇਹਨੇ ਤੁਹਾਡੇ ਵਾਸਤੇ ਹੀ ਆ, ਉਹਨੂੰ ਕੀ ਉਸਤਾਦ ਨੂੰ
ਹੂੰ ਹੂੰ
ਉਹ ਜੋ ਕੋਈ ਤੁਹਾਡੇ ਵਾਸਤੇ ਨਹੀਂ ਤੇ ਮਾਂ ਨਾਲ ਆਪਦੀ ਲੋਕੀ ਵੇਖਿਆ ਕੀਤਾ।
ਘਿਓ ਦੇ ਕਰਦੇ।
ਆ ਜਾ ਹੁਣ।
ਆਹ ਪਾਣੀ ਆ ਗਿਆ ਬਸ, ਆ ਵੇਖ ਪਾਣੀ ਦੀ ਕਰਨਾ ਨਹੀਂ।
ਹੈਂ,
ਕੰਜਰ ਦਾ ਪਾਣੀ ਤੇ ਲੱਗਾ ਜਾਂਦਾ ਤੂੰ ਮੈਨੂੰ ਓਏ।
ਤੇ ਤੂੰ ਪਾਣੀ ਤੇ ਤੇਰੇ ਮਗਰ ਨਾ ਪਾਣੀ ਬੰਦ ਕੇ ਹੈਂ।
ਸੁੱਕ ਸੁੱਕਾ ਉਹ ਸਭ ਮੈਂ ਤਾਈਆਂ ਵੇਲੇ ਦੋ ਲੀਟਰ ਦੀ ਬੋਤਲ ਕੈਰੀ ਕੀਤੀ ਨਾਲ, ਇਹਨਾਂ ਦਾ ਸਾਰਾ ਹੁੰਦਾ ਪਿਆ।
ਉਹ ਭਲਕ ਬੋਤਲ ਲਾ ਲਿਆ ਕਰੋ ਨਾਲ।
ਆਹੋ,
ਮੈਂ ਬੋਤਲ ਲਿਆਇਆ ਚੰਗੀ ਭਲੀ ਨਾਲ ਆਉਂਦਾ
ਬੰਦ ਕਰ। ਉਹ ਤੂੰ ਹੀ ਕਹਿ
ਦਾ ਆਹ ਡੰਡ।
ਆਪਣੀਆਂ ਇੱਟਾਂ ਨੂੰ ਕਹੇ ਪਛਾਣ ਹੀ ਹੋਣਾ, ਠੀਕ ਆ? ਉਧਰ ਜਾ ਕੇ ਉਧਰ ਕੀ ਕਰਦੇ ਜੇ? ਮੈਂ ਸਿਰ ਤੇ ਵੱਜਣ ਦਿਆ ਤੁਸੀਂ। ਚਲੋ ਚਲੋ, ਹੁਣ ਮੈਂ ਦੱਸਿਆ ਵਾ ਬੰਦੇ ਚੰਗੇ ਕਰਕੇ ਲਿਆਈ ਅੱਗੋਂ ਸਤਾਰਾਂ ਤਰੀਕ ਨੂੰ।
ਹਾਂ, ਮਾੜਾ ਬੂਥਾ ਤੇ
ਮੈਂ ਪਹਿਲਾਂ ਦੱਸਤਾ,
ਆਪਣਾ ਨਾਰਲੀ ਮੇਲਾ ਕਿੱਧਰ ਆ?
ਸੋਲਾਂ ਨੂੰ ਤੇ ਸਤਾਰਾਂ ਨੂੰ।
ਨਹੀਂ, ਪੰਦਰਾਂ ਸੋਲਾਂ ਨੂੰ।
ਸਾਲੇ ਬੱਲਾ ਕਹਿੰਦੇ ਬੂਥਾ ਕੁੱਟਣਾ।
ਮਾਂ ਬੂਥਾ ਕਟਾਓ ਗਏ ਸਾਡਾ।
ਕੋਈ ਨਹੀਂ ਕੋਈ ਨਹੀਂ, ਚਲੋ ਚਲੋ, ਮਿਹਨਤ ਵੱਧ ਲਾਓ ਹੁਣ ਵੱਧ, ਕਿਹੜਾ ਤੁਹਾਨੂੰ ਕੁਛ ਕਹਿ ਜੂ ਕੁਛ?
ਆਲਾ ਬੂਥਾ ਕੁੱਟੂ ਅੱਗੋਂ ਤੇਰਾ, ਤੈਨੂੰ ਲੱਗੂ ਪਤਾ।
ਹਾਂ,
ਸ਼ੀਸ਼ੇ ਅੱਗੇ ਤੇ ਮੈਂ ਵੀ ਜਾ ਕੇ ਛਾਤੀ ਵੇਖ ਲੈਣਾ ਕਿ ਤਕੜੀ ਹੋਈ। ਅਗਲਾ ਮਾਰੂ ਦੋ ਤੇ ਪਤਾ ਲੱਗੂ ਮਾੜੇ ਆ ਜੇ।
ਵੱਜੀ ਆ।
ਇਹ ਗੜੀ ਛਾਤੀਆਂ ਵੇਖ ਕੇ ਨਾ ਤਗੜੇ ਹੋਈਦਾ।
ਉਹ ਤਾਂ ਥੋੜਾ ਹੋਰ ਥਾਂ ਜਾ, ਥੋੜਾ
ਹੈਂ,
ਸ਼ੀਸ਼ੇ ਗੜੀ ਵੇਖ ਕੇ ਨਾ ਤਗੜੇ ਹੋਈਦਾ।
ਉੱਚਾ ਰਹਿ ਜਾਂਦਾ।
ਕੌਣ?
ਐਂ ਕਰ ਲਈਦਾ ਸ਼ੀਸ਼ੇ ਗਾੜੀ ਜਾ ਕੇ ਤੇ ਕਰਦਾ ਨਾ ਜੋਰ ਕਰਦਾ ਸਟਾਰਟ।
ਉਹ ਮੈਂ ਫਿਰ ਆਪਣੇ ਹਿਸਾਬ ਨਾਲ ਲਾਉਣਾ
ਥੋੜਾ ਠਾਂ ਹੀ ਹੋ ਗਿਆ ਨਾ।
ਉਹ ਵੇਟ ਚੁੱਕ ਕੇ ਕਰਿਆ ਕਰ ਏਦਾਂ।
ਆ ਤੁਹਾਡੀ ਆ ਇੱਟ ਆਈ ਮਗਰੋਂ ਗੋਲ ਜਿਹੇ ਨਾਲ
ਹੈਂ,
ਮੈਂ ਕਿਹਾ ਤੀਹ ਚਾਲੀ ਕਿਲੋ ਚੁੱਕ ਕੇ ਫਿਰ ਕਰਿਆ ਕਰ।
ਚੌੜੀ ਹੋਇਆ, ਥੋੜਾ ਠਾਂ ਨੂੰ ਜਾਓ।
ਕਰ ਦਿੰਦੇ ਇਹ ਹੋਣਾ ਹੀ। ਕੌਣ?
ਪੰਦਰਾਂ ਮਿੰਟ ਜਿੰਮ ਲਾਈ ਹੋਣੀ ਮਿੰਟਾਂ ਚੈਸਟ ਉਹ ਲਾਉਣਾ
ਤਾਂ ਇੱਧਰ ਹੋ, ਉੱਥੇ ਕਰਦਾ ਹੈਂ। ਓਏ ਚਲੋ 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 ਪੁੱਤ, ਚਲੋ।
ਇਹਨੂੰ ਲਾ ਦੇ ਨੀ ਕੈਪ ਨੂੰ, ਇਹ ਇੱਥੇ ਕੀ ਦੁਖਣ ਦਿਆ ਤੇਰਾ ਹੈ?
ਤੂੰ ਦੌੜ ਲਾਉਣ ਗਿਆ ਪਾਇਆ, ਮੇਰਾ ਗੋਡਾ ਪੀੜ ਹੋਣ ਲੱਗ ਜਾਂਦਾ ਰਾਜ ਨੂੰ।
ਲਾ ਦੇ ਲਾ ਦੇ, ਹੁਣ ਤੇ ਬੈਠਕਾਂ ਮਾਰਨੇ। ਚਲੋ ਓਏ, ਚਲੋ ਚਲੋ।
ਇਹ ਲਾਜ਼ਮੀ ਆ। ਇਹ ਤੇਰੇ ਕਾਕੇ ਉਹ ਕਾਕਾ ਨਹੀਂ। ਗਰਾਊਂਡ ਬਹੁਤ ਮਾੜੀ ਭਾਈ। ਟਵਿੰਕਲ ਨੂੰ ਤਾਈਆਂ ਜੱਫੇ ਪਏ ਦੋ ਦੂਜੀ ਨੂੰ, ਪੱਲੂ ਨੂੰ।
ਕੰਡਿਆਂ ਦਾ ਘੱਟ ਆ।
ਪੱਲੂ ਨੇ ਪਾਏ ਦੋ ਜੱਫੇ। ਉਹ ਪੱਲੂ ਨੂੰ ਕਹਿੰਦਾ ਉਹ ਦੂਜੀ ਬੱਲੂ ਕੀ ਕੀ ਕਰਦੀ ਜਿਹੜੀ ਵੇਖ ਜਿੱਡੀ ਸੀ ਕੁੜੀ।
ਬੱਲੜੀ।
ਨਾ ਨਾ, ਉਹ
ਠੀਕ ਆ।
ਜਿਹੜਾ ਅੱਜ ਕਰਾਇਆ ਮੁੰਡੇ ਨੇ, ਉਹ ਵੀ ਮੇਰੇ ਨਾਲ ਮੁੰਡਾ ਰਿਹਾ ਤੇਰਾ।
ਤਾਈਆਂ ਟੀਮ ਦੀ ਸਾਈ ਫੜ ਲਈ।
ਤੇ ਸਾਲਾ ਮੈਨੂੰ ਕੀ ਪਤਾ ਸੀ।
ਚਲੋ ਕੋਈ ਨਹੀਂ, ਕੈਮਰਾ ਔਨ ਗਾਲ ਕੱਢੋ। ਚਲੋ ਚਲੋ ਚਲੋ।
ਮੈਂ ਨਾ ਗੱਲ
ਓਏ ਜੋਬਨਾ ਨੂੰ ਬਹਿ ਜਾਣਾ, ਕੀ ਬਿਮਾਰ ਆ ਨੂੰ ਹੈਂ? ਮੰਮਾ ਮੈਨੂੰ ਤਾਂ ਐਂ ਲੱਗਦਾ ਜਿਵੇਂ ਤੂੰ ਅੱਠਾਂ ਸੱਤਾਂ ਮਹੀਨਿਆਂ ਬਾਅਦ ਮੰਜੇ ਤੋਂ ਉੱਠਿਆ ਨਾ।
ਇੰਨਾ
ਚੱਲ ਚੱਲ ਚੱਲ।
ਹਾਂ ਨਾ
ਖਰਾਕ ਮਾਮਾ ਸਾਰੇ ਜਹਾਨ ਦੀ ਘਰੇ ਰੱਖੀ ਤੂੰ ਤੇ ਪੰਜ ਤੂੰ ਡੰਡ ਮਾਰਦਾ ਤੇ ਲੰਮੇ ਪੈ ਜਾਣਾ ਜਾ ਕੇ।
ਉਹ ਹੱਥ ਆ ਗਿਆ।
ਚੱਲ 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 ਚੱਲ। ਹੁਣ ਵੇ ਨਿਸ਼ਾਨ ਠੀਕ ਆ। ਮੈਂ ਗੋਟ ਭਾਰਾ ਕਰਨ ਡਿਆ ਤਾਂ ਉਹ ਲਾਉਂਦਾ।
ਕੜਾਇਆ ਲਾ।
ਚਲੋ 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 ਚਲੋ, ਬੈਠਕਾਂ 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 ਬੈਠਕ ਬੈਠਕ
ਹਾਂ ਜਾ ਓਏ, ਆ ਲਓ ਹੁਣੇ ਲੈ ਲਾ ਕੇ ਹਟਿਆ, ਦੋ ਮਿੰਟ ਨਹੀਂ ਹੋਏ ਕੋ ਸਾਹਿਬ, ਹੁਣੇ ਦੋ ਮਿੰਟ ਹੋਏ ਆ।
ਬੈਠ। ਇੱਧਰ ਕੀ ਕਰਨ ਜਾਂਦੇ ਜੀ?
ਉਹ ਹੁੰਦਾ ਜਾਣ ਕੀ।
ਹਾਂ,
ਪਾਣੀ ਵੇਖਣ, ਇਹ ਨੂੰ ਪਾਣੀ ਵੇਖਣ ਦੇ ਆ।
ਪਾਣੀ ਅੱਲੇ ਧਿਆਨ।
ਬੈਠਕਾਂ ਨਾਲ ਹੀ ਮਾਰਨੀਆਂ। ਚੱਲ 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 ਚੱਲ।
ਕਿੰਨੇ ਦੇ ਰਹਿ ਗਿਆ ਮੱਝੀ ਟੰਡਾਂ ਦੇ?
ਮੈਂ ਥੱਲੇ ਜਾ, ਭਾਵੇਂ ਪੰਜ ਡੰਡ ਮਾਰ ਪੂਰਾ। ਥੱਲੇ ਜਾ, ਥੱਲੇ ਜਾ, ਥੱਲੇ ਭਾਵੇਂ ਪੰਜ ਹੀ ਡੰਡ ਮਾਰ। ਚੱਲ ਚੱਲ। ਹਾਂ, ਇੱਥੇ ਕੀ ਆ? ਭਾਵੇਂ ਪੰਜ ਹੀ ਮਾਰ, ਥੱਲੇ ਜਾ ਪੂਰਾ। ਤੈਨੂੰ ਮੈਂ ਦਸ, ਵੀਹ, ਤੀਹ, ਚਾਲੀ ਕੋਈ ਨਹੀਂ ਆਂਦਾ। ਥੱਲੇ ਜਾ ਪੂਰਾ, ਥੱਲੇ ਥੱਲੇ ਜਾ, ਹੋਰ ਹੋਰ ਥੱਲੇ ਜਾ, ਥੱਲੇ ਜਾ।
ਹੋਰ ਥੱਲੇ ਜਾ, ਥੱਲੇ ਜਾ, ਜਿੱਦਾਂ ਆਹ ਮਾਰਦੇ ਆ। ਓਏ ਮਨਪ੍ਰੀਤ, ਮਾਰ ਕੇ ਵਿਖਾ ਡੰਡ ਉਧਰ। ਥੱਲੇ ਜਾ, ਤੇਰੇ ਜਿੰਨੀ ਉਮਰ ਆ ਨਾ। ਚੱਲ ਥੱਲੇ, ਥੱਲੇ ਚੱਲ, ਥੱਲੇ, ਥੱਲੇ ਚੱਲ, ਥੱਲੇ ਜਾ। ਹੁਣ ਤੇਰੇ ਤੇ ਪੂਰਾ ਪੂਰਾ ਧਿਆਨ ਤੇਰੇ ਤੇ ਲਾਇਆ ਕਰਨਾ। ਚੱਲ ਥੱਲੇ, ਪੰਜ ਪੰਜ ਮਾਰ ਕੇ ਉੱਠ ਜਾ। ਤੈਨੂੰ ਮੈਂ ਵੀਹ ਤੀਹ ਨਹੀਂ ਆ, ਵੇਖ ਲੈ ਤੇਰੀਆਂ ਬਾਹਾਂ ਕੰਬਦੀਆਂ ਈ। ਥੱਲੇ ਜਾ, ਤੈਨੂੰ ਤੋਂ ਆਪਦਾ ਭਾਰ ਨਹੀਂ ਉੱਠਿਆ ਜਾਂਦਿਆ। ਚੱਲ ਥੱਲੇ ਚੱਲ, ਥੱਲੇ ਜਾ, ਡਿੱਗਣ ਨਹੀਂ ਦਿੰਦਾ ਤੈਨੂੰ ਮੈਂ। ਜਾ, ਚੱਲ ਉੱਠ ਉੱਠ ਉੱਠ, ਚੱਲ ਥੱਲੇ, ਥੱਲੇ ਚੱਲ।
ਧੌਣ ਸਿੱਧੀ ਰੱਖਿਆ ਕਰ, ਧੌਣ ਕਾ ਮੂੰਹ।
ਤਾਂ ਹੁਣ ਸਿੱਧੀ ਰੱਖ, ਚੱਲ ਚੱਲ ਥੱਲੇ ਜਾ, ਡਿੱਗਣ ਨਹੀਂ ਦਿੰਦਾ ਮੈਂ ਤੈਨੂੰ। ਚੱਲ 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 ਚੱਲ, ਡਿੱਗਦਾ ਨਹੀਂ ਆ ਉਹ, ਨਹੀਂ ਡਿੱਗਦਾ।
ਧੌਣ ਸਿੱਧੀ ਕਰ, ਮੂੰਹ ਸਿੱਧਾ ਕਰ।
ਚੱਲ ਚੱਲ ਚੱਲ, ਹਾਂ ਉੱਠ। ਪੰਜ ਪੰਜ ਹੀ ਮਾਰ, ਪਰ ਥੱਲੇ ਜਾ। ਤੈਨੂੰ ਆਦਤ ਪੈ ਗਈ ਆ ਉੱਤੇ ਹੀ ਡੰਡ ਮਾਰੀ ਜਾਣਾ ਕੱਲੀਆਂ ਅਰਕਾਈਆਂ ਦੇ, ਠੀਕ ਆ?
ਸਹੀ ਆ।
ਪੰਜ ਹੀ ਮਾਰਿਆ ਕਰ ਭਾਵੇਂ, ਤੈਨੂੰ ਮੈਂ ਆਂਦਾ ਨਹੀਂ ਵੀਹ ਲਾ, ਪੰਜ ਪੰਜ ਮਾਰ ਕੇ ਤੇ ਵੇਖ।
ਹਾਂ, ਘੋੜੀ ਦਾ ਘੋੜਾ ਹੀ ਬਣਨਾ ਫੇਰ।
ਹਾਂ
ਆ ਕਾ
ਉਹ ਨਹੀਂ, ਉਹ ਕੈਮਰਾ ਉਹਨੂੰ ਪਰਾਂ ਐ ਨੂੰ ਮੂੰਹ ਕਰਕੇ ਹੌਲੀ ਕੱਢੀ।
ਆਉਣੇ ਆ। ਚਲੋ ਚਲੋ ਚਲੋ, ਸ਼ੁਰੂ ਕਰੋ।
ਘੋੜਾ ਹੀ ਬਣਨ ਲੱਗੇ।
ਪੂਰਾ ਠੀਕ ਹੀ ਹੁੰਦਾ ਉਸਤਾਦ।
ਚੱਡੇ ਚੌੜੇ ਕਰ।
ਅੱਗੇ ਵੇਖਿਆ ਨਹੀਂ ਉਸਤਾਦ ਨੇ ਅੱਗੇ ਵੇਖਿਆ ਨਹੀਂ ਉੱਠ ਬੰਦ ਕਰ।
ਚੱਲ ਚੱਲ ਚੱਲ।
ਗੁਰੂਆ ਸਰੀਰ ਤੇ ਕੁੱਕੂ ਦਾ, ਕੁੱਕੂ ਦਾ ਸਰੀਰ ਇਧਰ ਆ ਜਾਣੇ।
ਹੈਂ? ਸਾਰਾ ਬੜਾ ਸਰੀਰ ਹੋ, ਸਹੀ ਗੱਲ ਈ।
ਹੁਣ ਵੀ ਕਟਿੰਗ ਕਿੰਨੀ ਲੈ
ਮਜ਼ਾਕ ਨਾ ਲਈ। ਮਿਹਨਤ ਨਹੀਂ ਵੇਲਾ ਲਾਉਂਦਾ ਉਹ।
ਕੋ ਸਾਹਿਬ, ਕੱਲ ਵੇਖਿਆ ਨਾ ਸਰੀਰ ਕਿੰਨੀ ਕਟਿੰਗ ਆ ਸਰੀਰ ਦੀ।
ਕਟਿੰਗ ਹੈਗੀ ਪੂਰਾ।
ਹੋ ਗਿਆ ਕੋਈ ਤੁਰਦਾ ਨਾ ਬਿਨਾਂ ਹਾਕੀ ਤੋਂ।
ਮਾਮਾ ਤੇ ਮੈਚ ਖੇਡਣ ਦਿਆ ਏ।
ਕੌਣ?
ਅਸੀਂ ਕਿਹੜੇ ਕੁੱਕੂ ਦੀ ਗੱਲ ਕਰਨ ਦੇ ਤੇ ਉਹ ਕਿਹੜਾ
ਓਏ ਇੱਧਰ ਇਹ ਚਮਕੌਰ ਦੀ ਗੱਲ ਕਰਨ ਦਿਆ ਏ।
ਉਹ ਸੱਚ। ਠੀਕ ਆ।
ਚਮਕੌਰ ਹੋ ਗਿਆ ਸੈਟ ਹੋ ਗਿਆ
ਹਾਂ, ਜਿਮ ਜੁਮ ਲਾਉਂਦਾ ਏ ਉਹ।
ਠੀਕ ਆ, ਉਦਣ ਵੇਖਿਆ ਸੀ।
ਕਿਹੜਾ ਭਲਾ ਕੁੱਕੂ
ਲੱਗ ਹੀ ਹਾਂ।
ਸਾਈਜ਼ ਮਾਰਦਾ ਲੱਤਾਂ।
ਰੇਡਰ ਆ ਨਾ?
ਹਾਂ ਹਾਂ, ਜਾਫੀ।
ਉਹਨੇ ਫੇਰ ਹੋ ਜਾਣਾ ਉਦਾਂ ਦਾ ਵੇਖੀ।
ਹਾਂ
ਨਹੀਂ ਲਾਉਂਦਾ ਜਿਮ ਜੁਮ।
ਉਹ ਪਤਲਾ ਹੀ ਫੁੱਟ ਹੀ ਬੜਾ ਗਿਆ ਨਾ।
ਹਾਂ, ਹਰੀ ਭਾਈ ਕਰ ਕੋ ਸਾਹਿਬ ਨੇ ਕਰਨਾ ਧਿਆਨ ਚਾਹੀਦਾ ਨਿਕਲ ਸ਼ਾਇਦ
ਕੋਸਾ ਵੇੜ ਹੀ ਉਹਨੇ ਬੜਾ ਡਾਇਆ ਤੇ ਮਾਸਾ ਜਿੰਨੇ ਸਰੀਰ ਤੇ ਉਹਦੀ ਚਰਬੀ ਨਹੀਂ ਹੈਗੀ ਇਸ ਟਾਈਮ।
ਨਹੀਂ ਪੂਰਾ ਕੋ ਸਾਹਿਬ ਸਰੀਰ ਕਟਿੰਗ ਆ ਕੁੱਕੂ ਦੀ।
ਆਹ ਚੀਜ਼ ਵੇਖਿਆ ਤੇ ਪੈ ਗਈ।
ਮਿਹਨਤ ਕਰਦੇ ਹੁਣ ਤੁਹਾਡੇ ਵਾਂਗੂ ਖਲੋਤੇ ਥੋੜੀ ਆ। ਡੰਡਾ ਕਿੱਥੇ
ਲਾਉਣੇ ਕੋ ਸਾਹਿਬ ਨਹੀਂ
ਕੋਸਾ
ਕੀ ਲਾਉਂਦਾ ਇਹਨੂੰ?
ਲਾਉਂਦੇ
ਹੁਣੇ ਤਾਂ ਲਾ ਗਏ ਹੋਣੇ ਜੋ।
ਚੱਲ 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 ਚੱਲ,
ਕੀ ਕਰਦੇ ਡੱਡਾ ਆਈ ਜਾਵੇ ਸੁੱਟਿਆ ਡੱਡਾ ਮੈਂ ਫੜਾ ਦੇਣਾ ਇਹ ਲਾ ਕੇ
ਇੱਧਰ ਸ਼ੁਰੂ ਕਰ, ਸ਼ੁਰੂ ਸ਼ੁਰੂ ਸ਼ੁਰੂ।
ਡੰਡਾ ਨਾ ਫੜਾ ਨੂੰ ਲਾ।
ਹੁਣੇ ਲਾ ਕੇ ਕੋ ਸਾਹਿਬ ਨੂੰ
ਚੱਲ ਚੱਲ ਚੱਲ, ਚਲੋ।
ਜਿਵੇਂ ਪਾਣੀ ਆ ਗਿਆ ਨਾ, ਮਿਹਨਤ ਤੇ ਮੈਂ ਸਾਰੀ ਦਿਹਾੜੀ ਕਰੀ ਜਾਣੀ।
ਨੇਰ ਬੰਨ ਕੇ ਰੱਖੋ ਪੁੱਤ, ਇਹੋ ਟਾਈਮ ਮਿਹਨਤ ਦਾ, ਠੀਕ ਆ? ਜਦੋਂ ਤੁਸੀਂ ਵਧੀਆ ਪਲੇਅਰ ਬਣ ਕੇ ਤੁਹਾਨੂੰ ਮੌਕਾ ਹੀ ਨਹੀਂ ਮਿਲਣਾ ਤੇ ਮਿਹਨਤ ਲਾਉਣ ਦਾ। ਚੱਲ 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 ਹਮਿਆ, ਚੱਲ ਪੂਰਾ ਥੱਲੇ ਜਾ, ਭਾਵੇਂ ਪੰਜ ਡੰਡ ਮਾਰ, ਠੀਕ ਆ? ਥੱਲੇ ਜਾ ਕਰ ਮੇਰਾ ਪੁੱਤ ਪੂਰਾ। ਪਲੇਅਰ ਆਪਣੇ ਵਾਹਵਾ ਹੀ ਅੱਜ ਮੈਚ ਤੇ ਤਿੰਨ ਚਾਰ ਆ ਹਨਾ।
ਕੌਣ ਕੌਣ ਗਿਆ?
ਮੇਰੇ ਹਿਸਾਬ ਨਾਲ ਮੋਰ ਹਾਥੀ ਵੀ ਮੈਚ ਹੀ ਖੇਡਣ ਦਾ ਅੱਜ। ਰਾਜਾ ਹੂੰ ਮੋਰ ਤੇ ਹਾਥੀ ਸ਼ੇਰਾ ਭਲਵਾਨ ਵੀ ਮੈਨੂੰ ਲੱਗਦਾ ਅੱਜ ਮੈਚ ਤੇ ਆ।
ਰਾਜਾ ਵੀਰ ਗਿਆ।
ਹਾਂ ਮੈਚ ਹੈਂ
ਰੱਖੜੀ ਬੰਨਣ ਗਿਆ ਸ਼ਾਇਦ, ਰੱਖੜੀ ਬੰਨਣ।
ਸ਼ੇਰਾ ਨਹੀਂ ਮੈਚ ਤੇ
ਨਹੀਂ
ਹਾਥੀ ਨੇ ਕੱਲ ਵੀ ਨਹੀਂ ਆਏ, ਹਾਥੀ ਨੂੰ ਕਿੰਨੇ ਮੈਂ ਕਹਿਣਾ।
ਨਹੀਂ ਮੋੜ ਤੇ ਕੱਲ ਜਿਮ ਲਾਉਣ ਡਿਆ ਸੀ।
ਹਾਥੀ ਖੇਡਦੇ, ਮੈਂ ਪਰਸੋਂ ਹੀ ਖੇਡ ਕੇ ਆਇਆ। ਜਿਹਦਾ ਸੂਤਰ ਖੇਡੀ ਜਾਂਦੇ ਆ।
ਹੂੰ
ਕਾਫੀ ਆ ਭਲਵਾਨ।
ਕਿੱਦਾਂ ਭਲਵਾਨ ਜੀ?
ਕਹਿੰਦਾ ਕੱਟ ਲੈ ਵੀ ਮਾਰ ਦੇਣਾ।
ਸੰਦ ਤੇ ਪਸੰਦ ਥੋੜਾ ਲੈਣੇ ਨੇ, ਪਲੇਅਰਾਂ ਲੱਭਣੋਂ ਰਹਿ ਜਾਣੇ।
ਹਾਂ,
ਬਾਕੀ ਤਾਜੀ ਕੀ ਹਾਲ ਕਿੱਦਾਂ ਜਾਣੀ? ਵਧੀਆ, ਤੁਸੀਂ ਸੁਣਾਓ? ਠੀਕ ਠਾਕ ਜੀ? ਹੋਰ ਭਲਵਾਨ ਜੀ, ਹੋਰ ਭਲਵਾਨ ਜੀ ਕੀ ਹਾਲ?
ਆਜੋ ਪਾਣੀ ਵਾਲਿਓ।
ਹੋਰ ਭਲਵਾਨ ਜੀ ਵਧੀਆ ਗਾ।
ਮੈਂ ਫਿਰ
ਬੰਦ
ਧਿਆਨ ਨਾਲ ਮੂੰਹ ਨਾ ਬਰਾਲੀ ਬੂਟਾਂ।
ਗਰਾਊਂਡ ਹੁਣ ਟਰੈਕਟਰ ਨਾਲ ਵਾਹੀ ਤੇ ਫੇਰ ਹੀ ਸੂਤਰ ਆਉਣੀ ਹਨਾ।
ਕਿਤਨਾ ਨਹੀਂ
ਆਉਂਦਿਆ ਕੋਸਾ ਟਰੈਕਟਰ ਕਰਾਂਡੀ ਨਾਲ ਹੀ ਰੋਕਣੀ ਆਉਂਦਾ। ਪੱਠੇ ਬੀਜਣ ਗਏ ਆਹੋ ਤੇ ਵਾੜ ਗਏ।
ਜਾਂ ਕਰਾਂਡੀ ਥੋੜੀ ਚੌੜੀ ਹੁੰਦੀ ਨਾ, ਉੱਤੇ ਰੱਖਿਆ ਬਣਾਇਆ ਜੁਗਾੜ ਵੇਟ ਰੱਖਣ ਵਾਲਾ,
ਹਾਂ
ਇੱਟਾਂ ਉੱਟਾਂ ਰਾਹ ਥੋੜੇ।
ਫੇਰ ਸੈੱਟ ਹੋਏਗਾ ਕਰਨਾ ਇਹ ਕੰਮ।
ਬਣਾਉਣੇ ਇੱਕ ਮੀਂਹ ਵਾਲਾ ਹੀ ਨਹੀਂ ਵਾਹ ਪੇਸ਼ ਜਾਂਦੇ। ਚਲੋ ਬੈਠ ਮਾਰੋ, ਕੀ ਕਰਦਾ ਜੇ ਤੇਰੇ ਡਾਂਡੀ ਨਹੀਂ ਹੋਇਆ ਜੇ?
ਮੈਂ ਨਾ ਸਵੇਰੇ ਨਾ ਵਾੜੀਏ।
ਚਲੋ ਚਲੋ।
ਮੇਰਾ ਮਾਸਾ ਜੀ ਨਹੀਂ ਕਰਦਾ, ਇਹ ਉਹ ਸਾਰਾ ਕੱਢਿਆ।
ਜਿੱਦਣ ਮਨਾਨਾ ਕਰੇ ਉਦੋਂ ਹੀ ਉਦੋਂ ਲਾਉਣ ਤੇ ਨਹੀਂ ਕਰੇ ਲਾਉਣ।
ਹੈਂ।
ਭੈਣ ਦੀ ਲੰਨ ਮਾਰਿਆ ਬੱਦਲ ਪਰਾਂ ਪਰੇ ਹੋ ਚੱਲਿਆ ਓਏ।
ਇਹ ਭਾਈ ਕੰਮ ਚੱਲ ਚੱਲਿਆ ਈ।
ਵੀਰੇ ਯਾਰ ਗਰਮੀ
ਸ਼ਹਿਰ ਪਊ ਜ਼ਿਆਦਾ।
ਕਰੀਆ ਦੋ ਦਾ ਕੰਮ ਖਤਮ ਪੂਰਾ।
ਤਾਰ ਕਾ ਤੇਲ
ਹਾਂ ਚਲਾ ਲਈ।
ਲੈ ਆਓ।
ਹੋ ਗਿਆ, ਜਾਏਗਾ ਨਾਲ ਮਾੜਾ ਜਿਹਾ ਜਾਂ ਮੋਟਰਸਾਈਕਲ ਲੈ ਆ ਫੌਜੀ ਵਾਲਾ ਪਿੰਡ ਹੀ ਜਾਣਾ।
ਮੋਟਰਸਾਈਕਲ
ਯਾਰ
ਚਲੋ ਦੂਜਾ ਸੈੱਟ ਸਟਾਰਟ ਕਰੋ।
ਆਇਆ ਆਪਾਂ ਦੋਵੇਂ ਚੱਲ ਜਾਂਦੇ ਆ।
ਚਲੋ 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 ਗਾ, ਰੁਕਣਾ ਨਹੀਂ।
ਆ ਕਿਹੜਾ ਭੀਮ ਨੂੰ ਲੈ ਜਾ ਨਾਲ, ਭੀਮ ਚੱਲ ਜਾਂਦਾ। ਕੋਸਾ ਪਾਣੀ ਲੈ ਆਈ ਬੜਾ ਅੱਛਾ, ਗਰਮੀ ਜ਼ਿਆਦੀ ਆ ਤੇ ਨਾਲ ਬੋਡੀ ਹਾਈਡਰੇਟ।
ਇਧਰ
ਇਹਦਾ
ਘਰੋਂ ਨਹੀਂ ਭਰ ਕੇ ਲਿਆਏ ਤੁਸੀਂ?
ਮੈਂ ਲਿਆਇਆ ਵੇਲੋ ਆ ਇੱਧਰ ਲੋ
ਕੱਲੇ ਦਾ ਗੁਰੂਆ ਪਾਣੀ, ਕੱਲੇ ਨੂੰ ਪਾਣੀ ਦਿੰਦੇ
ਉਹ ਤਾਰ ਲਿਆਂਦੀ, ਪਤਾ ਨਹੀਂ ਹੁੰਦਾ।
ਚਲੋ ਰੱਖ ਘਰੋਂ ਲਿਆਉਣੀ, ਭਰ ਕੇ ਲਿਆ ਪਾਣੀ।
ਇੱਧਰ ਲੋ, ਆ ਵੇਲੋ ਤੁਹਾਡੇ ਸਾਹਮਣੇ ਬੋਤਲ ਗਵਾ ਹੁਣ ਮੈਂ ਲਿਆਇਆ ਆਪਦੀ ਬੋਤਲ ਦੋ ਲੀਟਰ ਦੀ।
ਕੱਲ ਨੂੰ ਸਾਰੇ ਬੰਦੇ ਆਪਣੀ ਦੋ ਦੋ ਲੀਟਰ ਦੀ ਮੈਂ ਬੋਤਲ ਚੈੱਕ ਕਰਨੀ ਜੇ,
ਆ
ਆਪਾਂ ਨੂੰ ਤੇ ਲਾਲਚੀ ਨਹੀਂ
ਠੀਕ ਆ?
ਦੇਖ ਲਓ ਆਪਣੀ ਮੋਦੀ, ਦੱਸ ਕੌਣ ਲਿਆਇਆ
ਤੇ ਆਪਾਂ ਪੀਂਦੇ ਨਹੀਂ ਪਾਣੀ।
ਅਸੀਂ ਤਾਰ ਲਿਆਉਂਦੇ ਆ।
ਮੋਦੀ?
ਜਾ ਹੁਣ ਜਿਹਨੇ ਜਾਣਾ ਜਾ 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 ਜਾ।
ਜਾ ਗੱਗੂ ਤੇ ਭੀਮ ਚੱਲ ਜਾਂਦੇ ਆ, ਜਾ ਭਰ ਲਿਆ ਇਹਨਾਂ ਕੋਲੋਂ।
ਆਹ ਫੌਜੀ ਵਾਲਾ ਲੈ ਜਾਓ ਮੋਟਰਸਾਈਕਲ, ਜਾ।
ਆਹ ਲੈ ਜਾ।
ਜਿਹੜਾ ਕੰਮ ਉਹ ਲਾਈਆ ਰਗੜਾ,
ਆਹ ਸੱਚ ਰਗੜਾ ਵੀ ਲਾਉਣਾ ਵੀਰ ਵੱਲੋਂ ਸੇਵਾ ਅੱਜ ਗਿਰੀਆਂ ਦੀ।
ਤੇ ਬਾਕੀ ਸਮਾਨ ਹੈਗਾ ਨੇ?
ਉਹ ਉਹਨਾਂ
ਬਾਕੀ ਸਮਾਨ ਆਪਾਂ ਜਿੰਨਾ ਕੁ ਹੈਗੇ ਆਪਾਂ ਲੈ ਆਂਦਾ, ਬਾਕੀ ਕਰੋ ਉਹਦੇ ਹੁਣ ਕੋਚ ਸਾਹਿਬ।
ਤੇ ਬਾਕੀ ਸਮਾਨ ਲੈ ਆਉਣਾ ਹੈਗਾ ਕਿਸੇ ਕੋਲ ਘਰੇ ਪਿਆ?
ਨਹੀਂ ਘਰੇ ਹੁੰਦਾ ਤਾਂ ਲੈ
ਖਸਖਾਸ ਖਸੂਸ ਨਹੀਂ ਆ ਤੇਰੇ ਕੋਲ ਨਿਸ਼ਾਨ?
ਖਸਖਾਸ ਕੋਚ ਸਾਹਿਬ ਰਹਿਣ ਦੋ,
ਅੱਧੀ ਕੌਲੀ ਖਸਖਾਸ ਦੀ ਲੈ ਆਉਂ।
ਹਾਂ,
ਖਸਖਾਸ ਰਹਿਣ ਦੇ ਯਾਰ।
ਲਾਚੀਆਂ ਮੈਂ ਲਿਆਉਣਾ, ਲਾਚੀਆਂ ਮੈਂ ਲਿਆਉਣਾ,
ਨਹੀਂ ਨਹੀਂ, ਹਰੀਆਂ ਲਾਚੀਆਂ ਲੂਚੀਆਂ ਸਾਰਾ ਕੁਝ ਹੈਗਾ।
ਉਹ ਕੋਚ ਸਾਹਿਬ ਗੱਲ ਤੇ ਸੁਣੋ, ਲਾਲਚੀ।
ਲਾਚੀਆਂ।
ਉਦੋਂ ਹੀ ਅੱਜ ਮਿਹਨਤ ਲਾਓ, ਕੱਲ ਨੂੰ ਕੱਲ ਨੂੰ ਲਾਇਓ, ਠੀਕ ਆ?
ਜਾ ਪਾਣੀ ਲੈ ਆ ਤੂੰ ਬਾਈ, ਰੈਵਰ ਚ ਬਰਫ਼ ਪਾ ਲਿਆਈ ਇੱਕ ਡੂਨਾ, ਬਰਫ਼ ਤੇ ਪਊਗੀ।
ਜਾਂ ਪਾਣੀ ਲਿਆ ਜਾ ਭੱਜ ਕੇ ਮਿੰਟਾਂ ਨੂੰ, ਅੱਜ ਮਿਹਨਤ ਲਾਓ। ਚੱਲ ਓਏ, ਤੂੰ ਬੈ- ਖਲੋ ਗਿਆ।
ਬੈ ਪਹਿਲਾਂ ਕੀ ਲਾਉਣਾ ਬਾਈ?
ਡੰਡਾ ਲਿਆ ਓਏ ਇੱਕ ਬਿੱਲਿਆ ਬਣਾ ਕੇ ਵਧੀਆ ਜਾ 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 ਲਿਆ ਲਿਆ।
ਕੋਸਾ ਕੀ ਲਾਉਣਾ?
ਤੇਰਾ ਮੈਂ ਕੰਨ ਸੇਕ ਦੇਣਾ ਈ। ਅੱਜ ਤਾਂ ਲਾਉਂਦੇ ਆ ਲਿਆ ਵੀਹਾਂ ਤੋਂ ਥਾਂ।
ਅੱਛਾ ਡੰਡ ਪ- ਕਿੰਨੇ ਦੇ ਆ ਗਏ ਸਾਥੀ?
ਹਾਂ, ਕਿੱਦਾਂ ਭਲਾਉਣਾ?
ਹਾਂ ਕੀ ਜੋਗੇ ਵੀ ਨਹੀਂ ਹੈਗੇ।
ਠੀਕ ਠਾਕ ਹੈ? ਓਏ ਸੱਚ ਇੱਕ ਮਿੰਟ, ਓਏ ਇੱਕ ਮਿੰਟ, ਤੂੰ ਅੰਮ੍ਰਿਤ ਛਕਿਆ ਵਾ?
ਕਿੰਨੇ ਦੇ ਆ ਗਏ ਜੇ ਮੋਦੀ?
ਇੱਕ ਗੱਲ ਤੂੰ ਨਾ ਮੈਨੂੰ ਦੂਰੋਂ ਸਾਸੀ ਗਾਲੀ ਬੁਲਾਉਣੀ ਆ। ਵੇਖ ਮੇਰੀ ਗੱਲ ਸੁਣ, ਤੇਰਾ ਕਿਰਦਾਰ ਵੱਡਾ ਪੁੱਤ, ਤੂੰ ਨਾ ਮੇ- ਗੋਡੀ ਹੱਥ ਨਹੀਂ ਲਾਉਣੇ ਮੇਰੇ ਆ ਕੇ, ਭਾਵੇਂ ਮੈਂ ਤੇਰਾ ਉਸਤਾਦ ਹੀ ਆ, ਪਰ ਤੂੰ ਅੰਮ੍ਰਿਤ ਛਕਿਆ, ਬੜੀ ਵਧੀਆ ਗੱਲ ਆ।
ਕਿੰਨੇ ਲਾਏ?
ਤੂੰ ਮੇਰੇ ਗੋਡੀ ਹੱਥ ਨਹੀਂ ਲਾਉਣੇ, ਇਹ ਗੱਲ ਯਾਦ ਰੱਖੀ। ਦੂਰੋਂ ਸਾਸੀ ਗੱਲ ਬੁਲਾ ਦੇਣੀ ਉਸਤਾਦ ਜੀ ਕਹਿ ਕੇ ਬਸ, ਠੀਕ ਆ?
ਨਹੀਂ ਨਹੀਂ,
ਚੱਲ ਮੇਰਾ ਪੁੱਤ ਲਾ ਸਪੀਕਰ ਨੂੰ ਕਰ ਲਾ, ਚੱਲ।
ਤਾਜੀ ਡੰਡਾ।
ਆਹੋ ਲਿਆ ਲਿਆ।
ਸੁਣੇ ਨਾ ਹੋਵੇ।
ਹੋਊਗਾ।
ਓ ਤੋੜ ਕੇ ਲਿਆਇਓ ਡੰਡਾ, ਲੈ ਲੈ ਛੇਤੀ ਲਿਆ ਲਿਆ। ਰਾਂ ਦਾ ਖਲੋਤਾ ਕੇ ਲੱਗ ਗਿਆ।
ਬੂਟ ਨਹੀਂ ਪਾਇਆ ਪੁੱਤ? ਪਤਾ ਕੀ ਗੱਲ ਆ, ਗਰਾਊਂਡ ਦੇ ਨਾ ਦਸ ਚੱਕਰ ਲਾ ਗਿਆ ਪਹਿਲਾਂ ਰਨਿੰਗ ਦੇ। ਹਾਂ, ਗਰਾਊਂਡ ਦੇ ਘੇਰੇ ਘੇਰੇ, ਉਹਦੇ ਉਹਦੇ ਆ ਵੱਡੀ ਦੇ ਵੱਡੀ ਦੇ। ਹਾਂ, ਜਾਂ ਨੂੰ ਇੱਕ ਚੱਕਰ ਭਜਾ ਉਹਦੇ ਨਾਲ, ਭੱਜ ਉਹਦੇ ਨਾਲ, ਉਹਨੂੰ ਦੱਸ ਜਾਂ ਭੱਜ ਕੇ ਫੇਰ ਲਾਈ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ।
ਕਿੰਨੇ ਲਾਈ? ਯਾਰ ਕਿੰਨੇ?
ਲਾਓ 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 ਲਾਓ। ਹਾਂ, ਵਧੀਆ ਕੀਤਾ ਈ, ਲਿਆ।
ਸਪੀਡ ਰੱਖੋ ਓਏ। ਹੰਮਿਆ ਕੀ ਕਰਨ ਡਿਆ ਤੂੰ? ਲਾ ਫਿਰ। ਚਲੋ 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 ਚਲੋ, ਜਿੰਨਾ ਤੱਕ ਮਿਹਨਤ ਲਾਉਣੀ ਆ ਖਿੱਚ ਕੇ ਰੱਖੋ।
ਪਸੀਨਾ ਮਾਸਾਂ ਵੀ ਪਸੀਨਾ ਦਾ ਕੁੜਿਆ ਨਿਕਲ ਗਿਆ ਕੱਲ੍ਹ ਨੂੰ ਸਾਰਾ। ਕੱਖ।